ਲੋਕ ਸਭਾ ਹਲਕੇ ਤੁਸੀਂ ਇਸ ਸਮੇਂ ਅਮਰਗੜ੍ਹ ਹਲਕੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਲੱਗਿਆ ਜੀ ਤੁਹਾਨੂੰ?
ਤੁਸੀਂ ਵੀ ਉਦੋਂ ਦੇ ਆਏ ਹੋ ਜਦੋਂ ਦਾ ਮੈਂ ਇੱਥੇ ਆਇਆ, ਤੇ ਬਹੁਤ ਵਧੀਆ ਰਿਸਪੌਂਸ ਮਿਲਿਆ, ਲੋਕੀ ਬਹੁਤ ਪਿਆਰ ਕਰ ਰਹੇ ਆ। ਜਿਵੇਂ ਗੱਜਣਾ ਮਾਜਰਾ ਸਾਹਿਬ ਦੇ ਅੱਜ ਭੈਣ ਜੀ ਆਏ ਸੀਗੇ, ਮਹਿੰਦਰ ਕੌਰ ਜੀ, ਸਾਡੇ ਜਰਗ ਸਾਹਿਬ ਆਏ ਨੇ, ਤੇ ਹਰ ਪਾਸੇ ਬੜਾ ਵਧੀਆ ਰਿਸਪੌਂਸ ਮਿਲ ਰਿਹਾ। ਜਿਵੇਂ ਅੱਜ ਮੈਂ ਆਇਆ, ਮੈਨੂੰ ਲੱਗ ਰਿਹਾ ਜੇ ਮੈਮ ਨੇ ਦੱਸਿਆ, ਸਾਡੀ ਭੈਣ ਜੀ ਨੇ ਗੱਲ ਕੀਤੀ, ਤੀਹ ਹਜ਼ਾਰ ਦੀ ਲੀਡ ਅਸੀਂ ਕਰਾਂਗੇ। ਅੱਜ ਮੈਨੂੰ ਪੂਰੀ ਆਸ ਲੱਗ ਰਹੀ ਹੈ ਤੇ ਲੋਕਾਂ ਦਾ ਰਿਸਪੌਂਸ ਲੱਗ ਰਿਹਾ ਵੀ ਆਪਾਂ ਇਹ ਸੀਟ ਜਿੱਤਾਂਗੇ।
ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਤੇ ਬੜਾ ਮਾਣ ਕੀਤਾ, ਤੁਹਾਨੂੰ ਜਿਹੜੀ ਇਹ ਟਿਕਟ ਦਿੱਤੀ ਆ ਫਤਿਹਗੜ੍ਹ ਸਾਹਿਬ ਤੋਂ। ਅਹ ਕਿੱਥੇ ਕਿ ਪਹਿਲਾਂ ਬਹੁਤ ਚਰਚਾਵਾਂ ਸੀ, ਕਦੇ ਕਿਸ ਦਾ ਨਾਮ ਆਉਂਦਾ, ਕਿਸੇ ਕਿਸੇ ਦਾ ਨਾਮ, ਕੀ ਕਹੋਗੇ?
ਕਿਉਂਕਿ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ ਆਪਣੇ ਪੰਜਾਬ ਲਈ ਬਹੁਤ ਵਧੀਆ ਕੰਮ ਕਰ ਰਹੇ। ਦੋ ਸਾਲ ਜੋ ਇਹਨਾਂ ਕਾਰਜਕਾਰੀ ਕੀਤੀ ਹੈ, ਉਹ ਪੂਰੇ ਪੰਜਾਬ, ਚਾਹੇ ਕਿਸਾਨ ਹੋਵੇ, ਚਾਹੇ ਕੋਈ ਹਿੰਦੂ ਭਰਾ ਹੋਵੇ, ਵਪਾਰੀ ਹੋਵੇ, ਚਾਹੇ ਮਜ਼ਦੂਰ ਹੋਵੇ, ਅੱਜ ਉਹ ਸਾਰੇ ਬੰਦੇ ਇਸ ਗਵਰਨਮੈਂਟ ਤੋਂ ਖੁਸ਼ ਹੈ। ਕਿਉਂਕਿ ਜਿਹੜਾ ਜ਼ੀਰੋ ਬਿੱਲ ਦਾ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਹੈਲਥ ਦੀ ਗੱਲ ਕਰ ਲਈਏ, ਤੇ ਚਾਹੇ ਜਿਹੜੇ ਕਿਸਾਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ, ਅੱਜ ਉਹਨਾਂ ਨੂੰ ਪਾਣੀ ਮਿਲ ਰਿਹਾ ਤੇ ਉਹਨਾਂ ਨੂੰ ਲਾਈਟ ਮਿਲ ਰਹੀ ਹੈ, ਉਹ ਸਰਕਾਰ ਤੋਂ ਬੜੇ ਖੁਸ਼ ਨੇ। ਸਾਨੂੰ ਪੂਰੀ ਆਸ ਹੈ ਇਹ ਸੀਟਾਂ ਦੀ ਜਿੱਤਾਂਗੇ।
ਕਿ ਜਿੱਦਾਂ ਕਿ ਦੇਖਿਆ ਜਾਵੇ, ਚਰਚਾਵਾਂ ਦੇ ਵਿੱਚ ਵਿਸ਼ਾ ਚ ਆਇਆ ਸੀ ਵੀ ਤੁਸੀਂ ਕਾਂਗਰਸ ਦੇ ਵਿੱਚੋਂ ਆਏ ਹੋ, ਆਉਣ ਸਾਰ ਤੁਹਾਨੂੰ ਟਿਕਟ ਦੇ ਦਿੱਤੀ ਗਈ ਆ, ਕਿ ਇਸ ਗੱਲ ਦਾ ਵੀ ਕੈਂਡੀਡੇਟਾਂ ਦਾ ਤੁਹਾਡੇ ਪ੍ਰਤੀ ਕੋਈ ਰੋਸ ਹੋਊਗਾ, ਪ੍ਰਭਾਵ ਪਊਗਾ ਇਸ ਚੀਜ਼ ਦਾ?
ਬਿਲਕੁਲ ਰੋਸ ਇੱਕ ਇੱਕ ਬੰਦੇ ਨੇ ਵੀ ਰੋਸ ਨਹੀਂ ਕੀਤਾ, ਕਿਉਂਕਿ ਆਪਾਂ ਗਰਾਸ ਰੂਟ ਤੇ ਕੰਮ ਕਰਨ ਵਾਲੇ ਆ। ਹਮੇਸ਼ਾ ਹੀ ਅਸੀਂ ਚੰਗੇ ਬੰਦੇ ਨੂੰ ਪਸੰਦ ਕੀਤਾ, ਕਿਉਂਕਿ ਮੈਂ ਕਾਂਗਰਸ ਜ਼ਰੂਰ ਰਿਹਾ, ਕਾਂਗਰਸ 'ਚ ਟਿਕਟ ਦੇ ਵੀ ਜਾਂਦੇ ਸੀ, ਹਰਾਉਣ ਦੀ ਵੀ ਕੋਸ਼ਿਸ਼ ਕਰਦੇ ਸੀ। ਅੱਜ ਜਿਹੜੇ ਹਜ਼ਾਰਾਂ ਦੀ ਤਾਦਾਦ 'ਚ ਵਰਕਰ ਜਿਹੜੇ ਹੈਗੇ ਨਾਲ ਚੱਲੇ ਹੋਏ ਨੇ ਤੇ ਅੱਜ ਜਿਤਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਇਹ ਬੜੀ ਵੱਡੀ ਗੱਲ ਹੁੰਦੀ ਹੈ। ਕਾਂਗਰਸ 'ਚ ਇਹ ਚੀਜ਼ਾਂ ਨਹੀਂ ਹੈਗੀਆਂ ਜੋ ਆਮ ਆਦਮੀ ਪਾਰਟੀ 'ਚ ਹੈਗੀਆਂ।
ਕਿਵੇਂ ਦੇਖਦੇ ਹੋ ਕਿ ਅ, ਤੁਸੀਂ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ ਹੋ, ਕਾਂਗਰਸ ਦੇ ਵਿੱਚ ਤੁਹਾਡਾ ਕਾਰਜਕਾਲ ਤੇ ਅ, ਲੋਕਾਂ ਦਾ ਪਿਆਰ, ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ, ਕਿਵੇਂ ਲੱਗਦਾ, ਕਿੰਨਾ ਕੁ ਫਰਕ ਹੈ ਜੀ ਇਸ ਦੇ ਵਿੱਚ?
ਐਕਚੁਅਲੀ ਕੀ ਹੈ, ਇਸ ਪਾਰਟੀ 'ਚ ਬਹੁਤ ਜ਼ਿਆਦਾ ਫਰਕ ਹੈ। ਜੋ ਗਰਾਸ ਰੂਟ ਤੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਚਾਹੇ ਡੋਰ ਟੂ ਡੋਰ ਕਰਦੀ ਹੋਵੇ, ਚਾਹੇ ਰੋਡ ਸ਼ੋਅ ਦਾ, ਕਿਉਂਕਿ ਅੱਜ ਲੋਕ, ਜੇ ਮੈਂ ਵੀ ਹਲਕੇ 'ਚ ਨਹੀਂ ਆ, ਤਾਂ ਲੋਕ ਜਿਹੜੇ ਪਾਰਟੀ ਨਾਲ ਪਿਆਰ ਕਰਦੇ, ਉਹ ਅੱਜ ਕੰਮ ਕਰ ਰਹੇ ਆ ਆਪਣੀ ਪਾਰਟੀ ਲਈ ਕੰਮ। ਉਹਨਾਂ ਇਹ ਨਹੀਂ ਦੇਖਣਾ ਜੀਪੀ ਕੈਂਡੀਡੇਟ ਹੈ, ਕੋਈ ਹੋਰ ਕੈਂਡੀਡੇਟ ਹੈ, ਉਹਨੇ ਓਨਲੀ ਫॉर ਆਮ ਆਦਮੀ ਪਾਰਟੀ ਦੇਖਣੀ ਹੈ। ਉਹਦਾ ਲੋਕੀ ਕੰਮ, ਸਾਡੇ ਚਾਹੇ ਨੌਜਵਾਨ ਹੈ, ਸਾਡੇ ਸਾਡੇ ਬਜ਼ੁਰਗ ਨੇ, ਸਾਡੀਆਂ ਭੈਣਾਂ ਨੇ, ਉਹ ਅੱਜ ਗ੍ਰਾਸ ਰੂਟ ਜਾ ਕੇ ਆਪਣੀ ਪਾਰਟੀ ਦੀ ਗੱਲ ਕਰਦੀਆਂ, ਜਿਹੜੇ ਜਿਹੜੇ ਦੋ ਸਾਲ 'ਚ ਕੰਮ ਹੋਇਆ।
ਅੱਛਾ, ਅਸੀਂ ਤਾਂ ਇਹੀ ਕਹਾਂਗੇ, ਹੁਣ ਤੁਹਾਡੀ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ, ਇਹਦੇ ਮੰਤਰੀ ਨੇ ਜਿਹੜੇ ਛੱਡ ਕੇ ਭਾਜਪਾ ਦੇ ਵਿੱਚ ਗਏ ਨੇ, ਸੁਸ਼ੀਲ ਕੁਮਾਰ ਰਿੰਕੂ ਜੀ ਤੇ ਸ਼ੀਤਲ ਅੰਗੁਰਾਲ ਜੀ, ਉਹਨਾਂ ਨੇ ਬਹੁਤ ਕਹਿੰਦੇ ਵੀ ਜ਼ਹਿਰ ਉਗਲਿਆ ਪਾਰਟੀ ਦੇ ਵਿੱਚ, ਵੀ ਅੰਦਰਲੀਆਂ ਕਾਫੀ ਖੂਫੀਆਂ ਗੱਲਾਂ ਜਿਹੜੇ ਉਹ ਕਹਿ ਰਹੇ ਨੇ ਵੀ ਅਸੀਂ ਗੁਰੂ ਘਰ ਜਾਵਾਂਗੇ ਤੇ ਜਿਹੜੇ ਦਸ ਐਮ ਐਲ ਏ ਸੀਗੇ ਆਪਰੇਸ਼ਨ ਲੋਟਸ ਦੇ ਵਿੱਚ, ਤੇ ਉਹਨਾਂ ਨੂੰ ਵੀ ਗੁਰੂ ਘਰ ਚੜ੍ਹੋ, ਮੈਂ ਆਪਣੇ ਬੱਚੇ ਲੈ ਕੇ ਚੜ੍ਹਦਾ ਤੇ ਉਹ ਆਪਣੇ ਬੱਚੇ ਲੈ ਕੇ ਚੜ੍ਹਨ।
ਐਕਚੁਅਲੀ ਜਦੋਂ ਜਦੋਂ ਤੁਹਾਨੂੰ ਇੰਨੀ ਵੱਡੀ ਕਿਸੇ ਨੂੰ ਐਮ ਐਲ ਏ ਬਣਾਇਆ, ਕਿਸੇ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਨੂੰ ਇਹ ਪਾਰਟੀ ਨਹੀਂ ਸੀ ਛੱਡਣੀ ਚਾਹੀਦੀ। ਪਹਿਲਾਂ ਉਹ ਕਾਂਗਰਸ ਪਾਰਟੀ ਛੱਡ ਕੇ ਗਏ ਸੀਗੇ, ਪਰ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣੇ, ਉਹਨੂੰ ਪਾਰਟੀ ਨਹੀਂ ਸੀ ਛੱਡਣੀ, ਕਿਉਂਕਿ ਉਹਨਾਂ ਦੇ ਹਾਲਾਤ ਤੇ ਮੇਰੇ ਹਾਲਾਤ 'ਚ ਬਹੁਤ ਜ਼ਿਆਦਾ ਫਰਕ ਹੈ। ਮੈਨੂੰ ਤੰਗ ਪਰੇਸ਼ਾਨ ਸਾਡੀ ਪਾਰਟੀ ਨੇ ਕੀਤਾ ਸੀਗਾ, ਮੇਰੇ ਅਗੇਂਸਟ ਦੂਜੇ, ਪਰ ਉਹਨਾਂ ਨੂੰ ਇੱਦਾਂ ਦੀ ਕੋਈ ਤੰਗੀ ਨਹੀਂ ਸੀ। ਉਹਨਾਂ ਨੂੰ ਪਾਰਟੀ ਨਹੀਂ ਸੀ ਛੱਡਣੀ ਚਾਹੀਦੀ, ਆਮ ਆਦਮੀ ਪਾਰਟੀ 'ਚ ਹੀ ਨੂੰ ਰਹਿਣਾ ਚਾਹੀਦਾ ਸੀ। ਆਉਣ ਵਾਲੇ ਟਾਈਮ 'ਚ ਮੈਂਬਰ ਪਾਰਲੀਮੈਂਟ ਦੁਬਾਰੇ ਬਣਦੇ, ਪਰ ਮੈਨੂੰ ਲੱਗ ਨਹੀਂ ਰਿਹਾ ਉਹ ਦੁਬਾਰੇ ਮੈਂਬਰ ਪਾਰਲੀਮੈਂਟ ਬਣ ਗਏ ਨਾ ਉਹ ਜਾਂ।
ਆਖਰ ਕਮੀ ਕਿੱਥੇ ਰਹਿ ਗਈ ਵੀ ਉਹਨਾਂ ਨੂੰ ਤੁਹਾਡੀ ਪਾਰਟੀ ਛੱਡਣੀ ਪੈ ਗਈ?
ਐਕਚੁਅਲੀ ਗੱਲ ਕੀ ਹੈ, ਜਿਹੜੇ ਇਹ ਮੈਂ ਉਹਨਾਂ ਨੂੰ ਕਹਾਂ, ਉਹਨਾਂ ਲਈ ਮਾੜੀ ਗੱਲ, ਜਦੋਂ ਭਗਵੰਤ ਮਾਨ ਜੀ ਨੂੰ ਮੈਂਬਰ ਪਾਰਲੀਮੈਂਟ ਬਣਾ ਤਿਆ, ਕੇਜਰੀਵਾਲ ਸਾਹਿਬ ਨੇ ਬਣਾ ਤਿਆ, ਤਾਂ ਉਹਨਾਂ ਲਈ ਮਾੜੀ ਗੱਲ, ਉਹਨੂੰ ਪਾਰਟੀ ਨਹੀਂ ਸੀ ਛੱਡਣੀ।
ਦੇਖਿਆ ਜਾਵੇ ਤੁਸੀਂ ਹਲਕਾ ਅਮਰਗੜ੍ਹ ਦੇ ਵਿੱਚ ਪਹੁੰਚੋ ਤੇ ਜਿਹੜੇ ਵਰਕਰ ਸੀਗੇ ਕਾਫੀ ਅਣਥੱਕ ਮਿਹਨਤ ਕੀਤੀ ਆ ਪਾਰਟੀ ਦੇ ਲਈ, ਉਹਨਾਂ ਨੇ ਤੁਹਾਨੂੰ ਸਪੈਸ਼ਲ ਸਵਾਲ ਕੀਤਾ ਵੀ ਕਿਤੇ ਤੁਸੀਂ ਵੀ ਪਿੱਠ ਤਾਂ ਨਹੀਂ ਦਿਖਾ ਜਾਓਗੇ ਜਿੱਤਣ ਤੋਂ ਬਾਅਦ?
ਐਕਚੁਅਲੀ ਕੀ ਹੈ, ਮੈਂ ਦੱਸਦਾ ਜੀ, ਕਿਉਂਕਿ ਮੈਂ ਬੜਾ ਸੋਚ ਸਮਝ ਕੇ ਇਸ ਪਾਰਟੀ 'ਚ, ਮੈਂ ਇਹਨਾਂ ਦੇ ਦੋ ਸਾਲ ਦੇ ਕੰਮ ਦੇਖਿਆ, ਗਰਾਸ ਰੂਟ 'ਤੇ ਕੰਮ ਦੇਖਿਆ। ਘੱਟੋ ਘੱਟ ਇਹ ਜਿਹੜੀ ਗੌਰਮੈਂਟ ਹੈ ਵੀਹ ਸਾਲ ਇੱਥੇ ਕੰਮ ਕਰੂਗੀ ਤੇ ਵੀਹ ਸਾਲ ਦੀ ਗੌਰਮੈਂਟ ਬਣੂਗੀ, ਤੇ ਲੋਕ ਜਿਹੜੇ ਗਰਾਸ ਰੂਟ 'ਤੇ ਪਸੰਦ ਕਰਦੇ ਆ ਲੋਕੀ, ਕਿਉਂਕਿ ਅੱਜ ਜਿਹੜੇ ਲੀਡਰ ਸਾਹਿਬਾਨ ਨੇ ਸਾਡੇ ਬਹੁਤ ਵਧੀਆ ਕੰਮ ਕਰ ਰਹੇ ਆ। ਸਾਨੂੰ ਪੂਰੀ ਆਸ ਹੈ ਜਿਵੇਂ ਗਰਾਸ ਰੂਟ ਦੇ ਕੰਮ, ਚਾਹੇ ਲੋਕ ਭਲਾਈ ਦੇ, ਜਿਹੜੀ ਸਰਕਾਰਾਂ ਲੋਕ ਭਲਾਈ ਦੇ ਕੰਮ ਕਰਦੀਆਂ ਨੇ, ਉਹਨਾਂ ਨੂੰ ਲੋਕ ਲੋਕ ਐਕਸੈਪਟ ਕਰਦੇ ਨੇ।
ਸਾਡਾ ਲਾਸਟ ਸਵਾਲ ਇਹੀ ਰਹਿ ਗਿਆ ਵੀ ਜਦੋਂ ਪਾਰਟੀ ਹੋਂਦ ਦੇ ਕਹਿ ਲਈਏ ਵੀ ਸੱਤਾ ਦੇ ਵਿੱਚ ਆਈ ਸੀ, ਉਸ ਵੇਲੇ ਪਾਰਟੀ ਨੇ ਕਿਹਾ ਸੀ ਵੀ ਅਸੀਂ ਤਿੰਨ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚੋਂ ਆ ਜਿਹੜਾ ਨਸ਼ਾ ਖਤਮ ਕਰ ਦੇਵਾਂਗੇ, ਪਰ ਕਿਤੇ ਨਾ ਕਿਤੇ ਚਿੱਟਾ ਜਿਹੜਾ ਪੈਰ ਪਸਾਰਦਾ ਜਾ ਰਿਹਾ ਤੇ ਕਈ ਮਾਵਾਂ ਦੇ ਪੁੱਤ ਤੇ ਗੈਂਗਸਟਰਵਾਦ ਨੂੰ ਵੀ ਵਧਾਵਾ ਮਿਲਿਆ।
ਐਕਚੁਅਲੀ ਕੀ ਹੈ
ਕੀ ਲੱਗਦਾ ਵੀ ਇਹਦੇ ਤੇ ਨਕੇਲ ਕੱਸਣੀ ਆਮ ਆਦਮੀ ਪਾਰਟੀ ਨੂੰ ਔਖੀ ਹੋ ਗਈ?
ਐਕਚੁਅਲੀ ਕੀ ਹੈ ਜਿਹੜੇ ਭਗਵੰਤ ਮਾਨ ਜੀ ਮੁੱਖ ਮੰਤਰੀ ਇਸ ਮੁੱਦੇ 'ਤੇ ਬਹੁਤ ਜ਼ਿਆਦਾ ਸਖਤ ਨੇ। ਟਾਈਮ ਜ਼ਰੂਰ ਲੱਗਦਾ, ਪਰ ਇਹ ਚੀਜ਼ਾਂ ਖਤਮ ਹੋਣ।